ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਸੋਹਣਾ ਟੌਪਿਕ ਲੈ ਕੇ ਆਏ ਹਾਂ, ਬਹੁਤ ਸੋਹਣੀ ਵੀਡੀਓ ਆ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਥੰਬਨੇਲ ਤੇ ਤੁਸੀਂ ਲਿਖਿਆ ਕਿ ਨਦੀਆਂ ਤੋਂ ਆ ਦੋ ਗੱਲਾਂ ਜ਼ਰੂਰ ਸਿੱਖਣੀਆਂ ਚਾਹੀਦੀਆਂ, ਨਦੀਆਂ ਜਿਹੜੀਆਂ ਕਿ ਪਹਾੜਾਂ ਵਿੱਚ ਵਹਿੰਦੀਆਂ। ਹੁਣ ਤੁਸੀਂ ਸੋਚੋਗੇ ਕਿ ਨਦੀਆਂ ਤੋਂ ਆਪਾਂ ਕੀ ਸਿੱਖ ਸਕਦੇ ਹਾਂ, ਹਨਾ? ਜ਼ਿੰਦਗੀ 'ਚ ਕੰਮ ਆਉਣ ਵਾਲੀਆਂ ਦੋ ਐਸੀਆਂ ਗੱਲਾਂ ਨੇ ਜਿਹੜੀਆਂ ਸਾਨੂੰ ਨਦੀਆਂ ਤੋਂ ਸਿੱਖਣੀਆਂ ਚਾਹੀਦੀਆਂ। ਉਹ ਕਿਹੜੀਆਂ ਗੱਲਾਂ ਨੇ, ਅੱਜ ਇਸ ਬਾਰੇ ਆਪਾਂ ਵਿਚਾਰ ਗੱਲਬਾਤ ਕਰਾਂਗੇ। ਸੋ ਦੋਸਤੋ, ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ, ਨਦੀਆਂ ਜਿੱਦਾਂ ਕਿ ਪਹਾੜਾਂ ਵਿੱਚ ਵਹਿੰਦੀਆਂ ਨੇ, ਠੀਕ ਹੈ ਜੀ, ਹਨਾ, ਤੇ ਟੇਢੇ ਮੇਢੇ ਰਸਤਿਆਂ ਵਿੱਚੋਂ ਲੰਘਦੀਆਂ ਨੇ, ਠੀਕ ਹੈ ਜੀ। ਇਸੇ ਤਰ੍ਹਾਂ ਇਨਸਾਨ ਦੀ ਜ਼ਿੰਦਗੀ ਹੈ ਜਿਹੜੀ, ਜਦੋਂ ਇਨਸਾਨ ਕੋਈ ਕੰਮ ਸ਼ੁਰੂ ਕਰਦਾ, ਨਵਾਂ ਕੰਮ, ਨਵੇਂ ਕੰਮ 'ਚ ਪੈਰ ਪਾਉਂਦਾ, ਹਨਾ, ਕੋਈ ਬਿਜ਼ਨਸ ਸ਼ੁਰੂ ਕਰਦਾ ਜਾਂ ਜੋ ਵੀ ਹੈ ਨਾ, ਜਿਸ ਫੀਲਡ ਦਾ ਵੀ ਕੰਮ ਸ਼ੁਰੂ ਕਰਦਾ, ਤਾਂ ਉਹਨੂੰ ਬੜੀਆਂ ਔਕੜਾਂ ਆਉਂਦੀਆਂ ਪਹਿਲਾਂ ਪਹਿਲਾਂ, ਹਨਾ। ਤੇ ਔਕੜਾਂ ਆਉਣੀਆਂ ਨੈਚੁਰਲੀ, ਜਦੋਂ ਬੰਦਾ ਨਵੀਂ ਚੀਜ਼ ਕਰਦਾ, ਹਨਾ, ਕੋਈ ਚੀਜ਼ ਐਕਸਪੈਰੀਮੈਂਟ ਕਰਦਾ ਤਾਂ ਉਹ 'ਚ ਔਕੜਾਂ ਆਉਂਦੀਆਂ, ਹਨਾ। ਤੇ ਕਈ ਵਾਰ ਬੰਦਾ ਕੀ ਕਰਦਾ, ਉਹਨਾਂ ਔਕੜਾਂ ਨੂੰ ਦਾ ਉਹਨੂੰ ਫੇਸ ਕਰਨ ਦੀ ਬਜਾਏ ਪਿੱਛੇ ਹਟ ਜਾਂਦਾ ਆ। ਕਈ ਪਰਸਨ ਇਦਾਂ ਦੇ ਹੁੰਦੇ ਆ, ਹਨਾ। ਹੁਣ ਇਹ ਚੀਜ਼ ਨਦੀ ਤੋਂ ਸਿੱਖੋ, ਜਦੋਂ ਨਦੀ ਆਪਣਾ ਰਸਤਾ ਬਣਾ ਰਹੀ ਹੁੰਦੀ ਆ ਤਾਂ ਉਹਦੇ ਰਸਤੇ ਵਿੱਚ ਕਈ ਵਾਰ ਛੋਟੇ ਪੱਥਰ ਵੀ ਆਉਂਦੇ ਆ, ਵੱਡੇ ਵੀ ਆਉਂਦੇ ਆ ਤੇ ਕਈ ਵਾਰ ਚਟਾਨਾਂ ਵੀ ਆਉਂਦੀਆਂ ਨੇ, ਪਰ ਉਹ ਰੁਕਦੀ ਨਹੀਂ ਹੈਗੀ, ਉਹ ਆਪਣਾ ਰਸਤਾ ਬਣਾ ਕੇ ਹੀ ਹਟਦੀ ਆ, ਕਿਉਂਕਿ ਉਹਨੂੰ ਪਤਾ ਆ ਵੀ ਮੇਰੀ ਮੰਜ਼ਿਲ ਕੀ ਆ, ਹਨਾ, ਮੈਂ ਕਿੱਥੇ ਪਹੁੰਚਣਾ ਹੈ, ਹਨਾ। ਇਸੇ ਤਰ੍ਹਾਂ ਇਨਸਾਨ ਦੀ ਜ਼ਿੰਦਗੀ ਵਿੱਚ ਵੀ ਇਹ ਚੀਜ਼ ਹੋਣੀ ਚਾਹੀਦੀ ਹੈ, ਉਹਨੂੰ ਪਤਾ ਵੀ ਮੈਂ ਉੱਥੇ ਪਹੁੰਚਣਾ, ਮੇਰੇ ਰਸਤੇ ਵਿੱਚ ਜਿੰਨੇ ਮਰਜ਼ੀ ਰੋੜੇ ਆਉਣ, ਬਟ ਮੈਂ ਪਿੱਛੇ ਨਹੀਂ ਹਟਣਾ, ਮੈਂ ਆਪਣਾ ਰਸਤਾ ਬਣਾ ਕੇ ਹੀ ਰੱਖਣਾ ਆ, ਠੀਕ ਹੈ ਜੀ। ਇਹ ਪਹਿਲੀ ਗੱਲ ਹੈ ਜਿਹੜੀ ਆਪਾਂ ਨੂੰ ਨਦੀਆਂ ਤੋਂ ਸਿੱਖਣੀ ਚਾਹੀਦੀ ਹੈ ਵੀ ਚਾਹੇ ਰਸਤੇ ਵਿੱਚ ਜਿੰਨੀਆਂ ਮਰਜ਼ੀ ਮੁਸ਼ਕਲਾਂ ਆਉਣ, ਪਿੱਛੇ ਨਾ ਹਟੋ, ਆਪਣੇ ਮੁਕਾਮ ਤੇ ਪਹੁੰਚਣਾ ਤਾਂ ਉੱਤੇ ਬਸ ਫੋਕਸ ਰੱਖ ਲਓ, ਤੁਸੀਂ ਪਹੁੰਚੋਗੇ ਜ਼ਰੂਰ, ਠੀਕ ਆ। ਟਾਈਮ ਜ਼ਰੂਰ ਕਈ ਵਾਰ ਲੱਗ ਜਾਂਦਾ, ਪਰ ਬੰਦਾ ਪਹੁੰਚਦਾ ਜ਼ਰੂਰ ਹੈ ਜੇ ਲਗਨ ਨਾਲ, ਮਿਹਨਤ ਨਾਲ, ਪੈਸ਼ਨ ਨਾਲ ਉਸ ਚੀਜ਼ ਦੇ ਮਗਰ ਪੈ ਜੇ, ਠੀਕ ਹੈ ਜੀ। ਇਹ ਸੀ ਪਹਿਲੀ। ਦੂਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ, ਨਦੀਆਂ ਸੁੱਕ ਵੀ ਜਾਂਦੀਆਂ, ਠੀਕ ਹੈ ਜੀ, ਜਦੋਂ ਮੌਸਮ ਚੇਂਜ ਹੁੰਦਾ, ਹਨਾ, ਨਦੀਆਂ 'ਚ ਪਾਣੀ ਖਤਮ ਹੋ ਜਾਂਦਾ, ਬਟ ਮੌਸਮ ਦੁਬਾਰਾ ਵੀ ਚੇਂਜ ਹੁੰਦਾ ਤੇ ਉਹੀ ਨਦੀਆਂ ਫਿਰ ਉਫਾਨ ਤੇ ਹੁੰਦੀਆਂ ਨੇ, ਆਪਣੇ ਪੂਰੇ ਜੋਸ਼ ਤੇ ਹੁੰਦੀਆਂ ਨੇ, ਹਨਾ, ਜਦੋਂ ਉਹ ਉਹਦੀਆਂ ਲਹਿਰਾਂ ਚੱਟਾਨਾਂ ਨਾਲ ਖਹਿੰਦੀਆਂ ਨੇ, ਠੀਕ ਹੈ ਜੀ। ਮੌਸਮ ਚੇਂਜ ਹੋਣ ਤੋਂ ਬਾਅਦ ਵੀ ਫਿਰ ਉਹ ਆਪਣੇ ਉਫਾਨ ਤੇ ਹੁੰਦੀ ਆ। ਇਸੇ ਤਰ੍ਹਾਂ ਇਨਸਾਨ ਦੀ ਜ਼ਿੰਦਗੀ 'ਚ ਕਈ ਵਾਰ ਫੇਲੀਅਰ ਆ ਜਾਂਦਾ, ਜਦੋਂ ਕਿਸੇ ਚੀਜ਼ ਦੇ ਵਿੱਚ ਪੈਰ ਪਾਉਂਦਾ, ਕੋਈ ਬਿਜ਼ਨਸ ਦੇ ਵਿੱਚ, ਕਿਸੇ ਫੀਲਡ 'ਚ ਨਾ, ਤਾਂ ਫੇਲੀਅਰ ਦਾ ਸਾਹਮਣਾ ਵੀ ਕਈ ਵਾਰ ਕਰਨਾ ਪੈਂਦਾ, ਪਰ ਉਹ ਫੇਲੀਅਰ ਨੂੰ ਮੰਨ ਕੇ ਬਹਿ ਨਹੀਂ ਜਾਣਾ ਚਾਹੀਦਾ, ਕਿਉਂਕਿ ਜਿੱਦਾਂ ਨਦੀਆਂ ਸੁੱਕ ਜਾਂਦੀਆਂ, ਬਾਅਦ ਚੋਂ ਫੇਰ ਉਫਾਨ ਤੇ ਆਉਂਦੀਆਂ, ਇਦਾਂ ਹੀ ਸਮਾਂ ਵੀ ਬਦਲਦਾ ਰਹਿੰਦਾ, ਚੰਗਾ ਮਾੜਾ ਸਮਾਂ ਚੱਲਦਾ ਰਹਿੰਦਾ। ਮਾੜਾ ਸਮਾਂ ਦੇਖ ਕੇ ਘਬਰਾਓ ਨਾ, ਹੌਸਲਾ ਨਾ ਛੱਡੋ, ਡੀਮੋਟੀਵੇਟ ਨਾ ਹੋ, ਆਪਣੇ ਆਪ ਨੂੰ ਸਟਰੋਂਗ ਰੱਖੋ, ਮਾਈਂਡ ਨੂੰ ਪੋਜ਼ਿਟਿਵ ਰੱਖੋ। ਇਹ ਦੋ ਚੀਜ਼ਾਂ ਜਿਹੜੀਆਂ ਨਦੀਆਂ ਸਾਨੂੰ ਸਿਖਾਉਂਦੀਆਂ ਨੇ। ਸੋ ਇਹਨਾਂ ਤੇ ਗੌਰ ਕਰੋ, ਆਪਣੀ ਲਾਈਫ ਵਿੱਚ ਇਹਨਾਂ ਨੂੰ ਐਬਜ਼ਰਵ ਕਰੋ, ਇਹਨਾਂ ਦੋ ਚੀਜ਼ਾਂ ਨੂੰ, ਫਿਰ ਦੇਖੋ ਤੁਹਾਡੀ ਲਾਈਫ ਕਿੰਨੀ ਵਧੀਆ ਨਿਕਲਦੀ ਹੈ, ਤੁਸੀਂ ਕਿਸ ਮੁਕਾਮ ਤੇ ਪਹੁੰਚਦੇ ਹੋ। ਸੋ ਇੱਥੇ ਵੀਡੀਓ ਨੂੰ ਖਤਮ ਕਰਾਂਗੇ। ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।